ਸਾਰੇ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਧ ਸੰਗਤ ਜੀ, ਆਪਾਂ ਇਹ ਸਵਾਧਿਆਇ ਸ਼ੁਰੂ ਕੀਤਾ ਹੋਇਆ ਹੈ Siyyāhato Bābā Nānak, ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਅਰਬ ਈਰਾਨ ਦੀ ਫੇਰੀ ਬਾਰੇ ਹੈ। ਤੇ ਇਹਦੇ ਵਿੱਚ ਆਪਾਂ ਜਾਣਿਆ ਸੀਗਾ, ਆਪਾਂ ਤੀਜੇ ਅਧਿਆਇ ਤੇ, ਜਿਹਦੇ ਵਿੱਚ ਬਾਬਾ ਜੀ ਮੱਕੇ ਪਹੁੰਚ ਚੁੱਕੇ ਨੇ, ਤਾਜੁਦੀਨ ਜੋ ਨੇ ਉਹ ਉਹਨਾਂ ਦੇ ਨਾਲ ਹੀ ਨੇ। ਤੇ ਬਾਬਾ ਜੀ ਕਿਵੇਂ ਮੱਕੇ ਦੀ ਕੰਧ ਨਾਲ ਪੈਰ ਲਾ ਕੇ ਬੈਠ ਜਾਂਦੇ ਨੇ ਤੇ ਉੱਥੇ ਜਿਹੜਾ ਝਾੜੂ ਮਾਰਨ ਵਾਲਾ ਹੈ ਮੁਜ਼ਾਵਿਰ, ਉਹ ਦੇਖਦਾ ਹੈ ਤੇ ਉਹ ਜਿੱਧਰ ਨੂੰ ਬਾਬਾ ਜੀ ਦੇ ਪੈਰ ਕਰਦਾ ਹੈ ਉੱਧਰ ਨੂੰ ਹੀ ਮੱਕਾ ਜਾਂਦਾ ਹੈ। ਤਾਂ ਬਹੁਤ ਹੈਰਾਨ ਹੋ ਜਾਂਦਾ ਹੈ ਉਹ ਇਹ ਸਾਰਾ ਕੁਝ ਦੇਖ ਕੇ। ਤਾਂ ਜਿਹੜੇ ਹੁਣ ਇਹ ਤਾਜੁਦੀਨ ਨੇ, ਉਹ ਤਾਂ ਸਾਰਾ ਕੁਝ ਉਹ ਜਾਣਦੇ ਨੇ ਕਿ ਇਹ ਰੱਬੀ ਪਹੁੰਚ ਵਾਲੇ ਸਿੱਧ ਪੁਰਸ਼ ਨੇ, ਬਹੁਤ ਪਹੁੰਚੇ ਹੋਏ ਇਨਸਾਨ ਨੇ, ਆਮ ਇਨਸਾਨ ਹੀ ਨਹੀਂ ਹੈਗੇ। ਇਸ ਲਈ ਚੁੱਪਚਾਪ ਸਾਰਾ ਕੁਝ ਦੇਖਦਾ ਰਹਿੰਦਾ ਹੈ ਕਿ ਬਾਬਾ ਜੀ ਕੀ ਕੌਤਕ ਵਰਤਾ ਰਹੇ ਨੇ, ਕੀ ਕਰ ਰਹੇ ਨੇ, ਕੁਝ ਵੀ ਨਹੀਂ ਬੋਲਦਾ। ਹੁਣ ਉਹ ਅੱਗੇ ਤਾਜੁਦੀਨ ਕਹਿ ਰਹੇ ਨੇ, ਕਹਿੰਦੇ ਇੱਕ ਮੌਕਾ ਐਸਾ ਵੀ ਆਇਆ ਕਿ ਗੁਰੂ ਜੀ ਦੀ ਚੁੱਪ ਤੇ ਮਰਦਾਨੇ ਦੇ ਗੁਰਬਾਣੀ ਗਾਇਨ ਦੇ ਤੀਰ ਮੁਜ਼ਾਵਿਰ ਦੇ ਹਿਰਦੇ ਨੂੰ ਵਿੰਨ੍ਹ ਗਏ। ਕਹਿੰਦੇ ਜਿਹਦੇ ਕਾਰਨ ਉੱਠ ਖਲੋਤਾ ਤੇ ਉਹਨੇ ਸ਼ਹਿਰ ਵੱਲ ਭੱਜਣਾ ਸ਼ੁਰੂ ਕਰਤਾ। ਹੁਣ ਇੱਥੇ ਤਾਜੁਦੀਨ ਕਹਿੰਦੇ ਅਸੀਂ ਫਿਕਰਮੰਦ ਹੋ ਗਏ ਵੀ ਕੀ ਬਣੂਗਾ ਹੁਣ, ਜੇ ਉਹਨੇ ਜਨੂਨੀ ਹਜੂਮ ਨੂੰ ਉਕਸਾ ਕੇ ਕਿਸੇ ਮੁਫੀਦ ਚ ਲੈ ਆਉਂਦਾ। ਤਾਂ ਤਾਜੁਦੀਨ ਕਹਿੰਦੇ ਕਿ ਮੈਂ ਮੁਜ਼ਾਵਿਰ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉਹ ਜਾਮਾ ਮਸਜਿਦ ਵੱਲ ਗਿਆ ਤੇ ਉੱਚੇ ਲੰਮੇ ਮਨਾਰਿਆਂ ਦੇ ਉੱਤੇ ਚੜ੍ਹ ਗਿਆ ਤੇ ਫਿਰ ਅਰਬੀ 'ਚ ਬੋਲਣ ਲੱਗ ਪਿਆ, ਐ ਅਰਬ ਦੇ ਲੋਕੋ, ਤੁਸੀਂ ਸਦੀਆਂ ਤੋਂ ਇਸ ਗੱਲ ਦਾ ਜ਼ਿਕਰ ਕਰਦੇ ਆਏ ਹੋ ਕਿ ਕਾਬੇ ਦਾ ਸਥਾਨ ਅੱਲਾ ਦਾ ਘਰ ਹੈ। ਆਓ ਅੱਜ ਖੁਦ ਦੇਖੋ ਕਿ ਅੱਲਾ ਖੁਦ ਆਪਣੇ ਟਿਕਾਣੇ ਤੇ ਆ ਬੈਠਾ ਹੈ। ਆਓ ਉਸ ਦਾ ਦੀਦਾਰ ਕਰੋ ਤੇ ਆਪਣੇ ਦਿਲ ਦੇ ਅਰਮਾਨ ਪੂਰੇ ਕਰੋ। ਕਹਿੰਦੇ ਇਸ ਐਲਾਨ ਨੇ ਇੱਕ ਤਿਲਸਮੀ ਕਾਰਨਾਮਾ ਕਰ ਦਿੱਤਾ ਅਰਬ ਲੋਕਾਂ ਉੱਪਰ, ਜਿਹੜੇ ਮੁਅੱਜ਼ੇ ਤੇ ਕਰਾਮਾਤ ਨੂੰ ਸਰਾਹੁੰਦੇ ਨੇ। ਕਹਿੰਦੇ ਵੇਖਦੇ ਹੀ ਵੇਖਦੇ ਸਾਰੇ ਸ਼ਹਿਰ ਦੇ ਮਰਦ ਔਰਤ ਮਸਜਿਦ ਦੇ ਵਿੱਚ ਇਕੱਠੇ ਹੋ ਗਏ ਤੇ ਛੇਤੀ ਕਰਕੇ ਰੁਕਨਦੀਨ ਅਮੀਰ ਮੱਕਾ ਦੇ ਸਰਵਉੱਚ ਕਾਜ਼ੀ ਵੀ ਹਜੂਮ ਦੇ ਵਿੱਚ ਆ ਪਹੁੰਚੇ, ਆਪਣੇ ਸੰਗੀ ਰੱਖ ਜਾਂਦਾ ਜਿਹੜੇ ਉਹਨਾਂ ਦੇ ਅੰਗ ਰੱਖਿਅਕ ਸੀ ਉਹਨਾਂ ਦੇ ਸਮੇਤ। ਕਹਿੰਦੇ ਹੁਣ ਸੰਖੇਪ ਜਿਹੀ ਪੁੱਛ ਪੜਤਾਲ ਤੋਂ ਉਪਰੰਤ ਮੁਲਾਣਿਆਂ ਨੇ ਕੁਫਰ ਦਾ ਫਤਵਾ ਜਾਰੀ ਕਰਤਾ ਤੇ ਫੈਸਲਾ ਇਹ ਹੋਇਆ ਵੀ ਇਹਦਾ ਕੋਈ ਫਰਕ ਨਹੀਂ ਪੈਂਦਾ ਕਿ ਕਾਬੇ ਵਿਚਲਾ ਇਹ ਵਿਅਕਤੀ ਮਤਲਬ ਬਾਬਾ ਨਾਨਕ ਪਵਿੱਤਰਾਂ ਚੋਂ ਅਤੀ ਪਾਕ ਆਤਮਾ ਕਿਉਂ ਨਾ ਹੋਵੇ, ਪਰ ਇੱਕ ਵਾਰੀ ਜੇ ਉਹਨੇ ਕਾਬੇ ਤੋਂ ਪਰਕਰਮਾ ਕਰਵਾ ਲਈਆਂ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸਨੇ ਕੁਫਰ ਬਰਪਾ ਕਰ ਦਿੱਤਾ। ਹੁਣ ਕਹਿੰਦੇ ਫਤਵਾ ਸੁਣਦੇ ਸਾਰ ਅਰਬੀਆਂ ਨੇ ਕੁਹਾੜੀਆਂ, ਛੁਰੀਆਂ ਤੇ ਡਾਂਗਾਂ ਫੜ ਲਈਆਂ ਤੇ ਮਾਰ ਦਿਓ, ਕਤਲ ਕਰ ਦਿਓ ਦੀ ਗੂੰਜ ਛਾ ਗਈ। ਕਹਿੰਦੇ ਜੀਵਨ ਨੇ ਮੁਨਾਰੇ ਤੋਂ ਹੇਠਾਂ ਆ ਕੇ ਜਦੋਂ ਅਗਿਆਨ ਦੀ ਫੈਲੀ ਅਗਨ ਦੇਖੀ ਤਾਂ ਘਬਰਾ ਉੱਠਿਆ। ਜਨਤਾ ਦੇ ਹਜੂਮ ਨੂੰ ਚੀਰਦਾ ਹੋਇਆ ਸਭ ਤੋਂ ਅੱਗੇ ਜਾਂਦੇ ਹੋਏ ਪੁਕਾਰਿਆ ਕਿ ਵੱਡੇ ਕਾਜ਼ੀ ਦਾ ਫੈਸਲਾ ਠੀਕ ਹੋਊਗਾ, ਪਰ ਵੇਖਿਓ ਕਿਧਰੇ ਬੇਅਦਬੀ ਨਾ ਕਰ ਬੈਠਣਾ। ਵਾਕਈ ਖੁਦ ਜ਼ਾਤ ਬਾਬਰਕਤ ਐਸੀ ਸਾਖਿਆਤ ਨੂੰ ਆਪਣੇ ਘਰ ਚ ਆਈ ਬੈਠੀ ਨੇ। ਕਹਿੰਦੇ ਰੁਕਨਦੀਨ ਨੇ ਜਦੋਂ ਇਹ ਪਿਆਰ ਭਰੇ ਲਹਿਜ਼ੇ ਦੇ ਅੱਖਰ ਇੱਕ ਅਰਾਬੀ ਤੇ ਕਾਬੇ ਦੇ ਪੁਜਾਰੀ ਤੋਂ ਸੁਣੇ ਤਾਂ ਉਸਦੀ ਆਤਮਾ ਤੇ ਅਸਰ ਹੋ ਗਿਆ, ਕਿਉਂਕਿ ਜੀਵਨ ਤੇ ਨਾਨਕ ਨਦਰੀ ਨਦਰ ਨਿਹਾਲ ਮਿਹਰ ਭਰੇ ਅੱਖਰਾਂ ਨਾਲ ਕਰਤਾਰ ਚਿਤਾਵੇ ਦਾ ਜੋ ਬਚਨ ਸੀ, ਉਸ ਰਾਹੀਂ ਮਨ ਦੀ ਅਗਿਆਨਤਾ ਨੂੰ ਧੋ ਕੇ ਉਹ ਸਵੱਛ ਕਰ ਚੁੱਕਿਆ ਸੀ। ਤੇ ਸਵੱਛ ਹਿਰਦੇ ਦੇ ਅੱਖਰਾਂ ਨੇ ਕਾਜ਼ੀ ਦੇ ਹਿਰਦੇ ਤੇ ਵੀ ਕਹਿੰਦੇ ਗਹਿਰਾ ਅਸਰ ਪਾਤਾ ਤੇ ਨਿਮਰਤਾ ਸਹਿਤ ਜੀਵਨ ਤੋਂ ਪੁੱਛਣ ਲੱਗਿਆ ਕਿ ਤੂੰ ਖੁਦਾ ਦੇ ਦਰਸ਼ਨ ਇਨਸਾਨੀ ਵਜੂਦ ਚ ਕੀਤੇ ਨੇ? ਕੀ ਇਹਨਾਂ ਅੱਖਾਂ ਨਾਲ ਮੈਂ ਵੀ ਦੇਖ ਸਕੂੰਗਾ ਤੇ ਪਛਾਣ ਕਰ ਸਕੂੰਗਾ? ਤਾਂ ਜੀਵਨ ਨੇ ਵੈਰਾਗ ਦੀ ਅਵਸਥਾ 'ਚ ਅੱਖਾਂ ਭਰ ਕੇ ਕਿਹਾ, ਹਜ਼ਰਤ, ਮੈਂ ਆਪ ਨੂੰ ਖੁਦਾ ਦੇ ਜਲਾਲ ਤੇ ਸਿਫਤ ਬਿਆਨ ਨਹੀਂ ਕਰ ਸਕਾਂਗਾ, ਦੇਖੇ ਹੀ ਪ੍ਰਵਾਨ। ਪਿਆਰ ਲੈ ਕੇ ਜਾਓ, ਅਦਬ ਨੂੰ ਧਾਰਨ ਕਰੋ ਤੇ ਇਹ ਜਨਤਾ ਜੋ ਅਗਿਆਨਤਾ ਦੇ ਤੀਰ ਕਮਾਨ ਕਸੀ ਧਾਹੋ ਧਾਹੀ ਜਾ ਰਹੀ ਹੈ, ਇਹਨਾਂ ਨੂੰ ਨਾਲ ਨਾਲ ਜਾਓ। ਹੁਣ ਕਹਿੰਦੇ ਇਹ ਸੁਣਦੇ ਸਾਰ ਰੁਕਨਦੀਨ ਨੇ ਕਿਹਾ, ਮੈਂ ਵਕਤ ਦੇ ਹਾਕਮ ਹਾਂ, ਹੁਣੇ ਹੀ ਕਾਨੂੰਨ ਲਾਗੂ ਕਰਕੇ ਇਹਨਾਂ ਸਾਰਿਆਂ ਨੂੰ ਖਿੰਡ ਪੁੰਡ ਜਾਣ ਦਾ ਹੁਕਮ ਦਿੰਨਾ ਤੇ ਹੇ ਬਖਤਾਂ ਵਾਲੇ ਨੇਕ ਮਰਦ ਜੀਵਨ ਜੀ, ਕੇਵਲ ਚੰਦ ਕੁ ਸਿਆਣੇ ਪੁਰਸ਼ ਨਾਲ ਲਿਜਾ ਕੇ ਦਰਸ਼ਨ ਕਰੂੰਗਾ। ਹੁਣ ਇੱਥੇ ਤਾਜੁਦੀਨ ਲਿਖਦੇ ਨੇ ਕਿ ਕੇਵਲ ਡੇਢ ਸੌ ਮੁਅੱਜ਼ਜ਼ ਮੱਕੇ ਦੇ ਰਈਸ ਆਪਣੇ ਹਮਰਾਹੀ ਕਰਕੇ ਕਾਜ਼ੀ ਰੁਕਨਦੀਨ ਜੀ ਕਾਬੇ ਨੂੰ ਤੁਰ ਪਏ। ਤਾਰੀਖ ਅਰਬ ਦੇ ਕਰਤਾ ਖਵਾਜਾ ਜ਼ੈਨੁਲ ਆਬਦੀਨ ਲਿਖਦੇ ਨੇ ਕਿ ਜਦੋਂ ਰੁਕਨਦੀਨ ਤੁਰਨ ਲੱਗੇ ਤਾਂ ਸਾਥੀਆਂ ਨੇ ਸਲਾਹ ਦਿੱਤੀ ਕਿ ਐਸੇ ਫਕੀਰ ਨੂੰ ਕੋਹਲੂ 'ਚ ਪੀੜ ਦੇਣਾ ਚਾਹੀਦਾ ਹੈ। ਸੈਯਦ ਇਬਨੇ ਵਲੀਦ ਨਾਮੀ ਕਾਜ਼ੀ ਨੇ ਸ਼ਰਾ ਦੀ ਵੱਡੀ ਕਿਤਾਬ ਦਾ ਹਵਾਲਾ ਪੇਸ਼ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੀ ਹਰਕਤ ਕਰਨ ਵਾਲੇ ਨੂੰ ਸੰਗਸਾਰ ਕਰਵਾ ਦੇਣਾ ਚਾਹੀਦਾ ਹੈ।
ਇੱਕ ਹੋਰ ਕਾਜ਼ੀ ਨੇ ਮਸ਼ਵਰਾ ਪੇਸ਼ ਕੀਤਾ ਕਿ ਸੰਗਸਾਰ ਕਰਕੇ ਕੁੱਤਿਆਂ ਤੋਂ ਪੜਵਾਉਣਾ ਹੀ ਉਚਿਤ ਹੋਵੇਗਾ, ਤੇ ਰੁਕਨਦੀਨ ਇਹਨਾਂ ਸਾਰਿਆਂ ਦੀਆਂ ਗੱਲਾਂ ਸੁਣਦੇ ਜਾ ਰਹੇ ਸੀ। ਹੁਣ ਤਾਜੁਦੀਨ ਸਿਆਹਤ ਤੋਂ ਬਾਬਾ ਨਾਨਕ ਲਿਖਦੇ ਨੇ ਕਿ ਮੈਂ ਇਸ ਸਮੇਂ ਨਾਲ ਸਾਂ ਤੇ ਸਾਰਾ ਸਮਾਚਾਰ ਦੇਖ ਤੇ ਸੁਣ ਰਿਹਾ ਸੀ। ਕਹਿੰਦੇ ਹਜ਼ੂਮ ਕਾਬੇ ਤੋਂ ਕਈ ਸੌ ਕਦਮ ਦੀ ਵਿੱਚ ਅਜੇ ਉਰੇ ਹੀ ਸੀ ਕਿ ਸਾਰੇ ਹਜ਼ੂਮ ਨੇ ਖਲੋ ਕੇ ਇੱਕ ਮਸ਼ਵਰਾ ਕੀਤਾ। ਜਦੋਂ ਕਹਿੰਦੇ ਤੁਰਨ ਲੱਗੇ ਤਾਂ ਕੇਵਲ ਕਾਜ਼ੀ ਰੁਕਨਦੀਨ ਹੀ ਅੱਗੇ ਵਧਦੇ ਦਿਸੇ, ਬਾਕੀ ਸਾਰਾ ਜਥਾ ਅੱਗੇ ਨਾ ਵੱਧ ਸਕਿਆ। ਐਂ ਲੱਗਿਆ ਜਿਵੇਂ ਧਰਤੀ ਨੇ ਇਹਨਾਂ ਦੇ ਪੈਰ ਫੜ ਲਏ ਨੇ। ਜਨਮ ਸਾਖੀ ਕਹਿੰਦੇ ਬਾਲੇ ਵਾਲੀ ਵਿੱਚ ਤਾਂ ਸਪਸ਼ਟ ਲਿਖਿਆ ਹੈ ਕਿ ਧਰਤੀ ਨੇ ਇਸ ਕਾਫਲੇ ਦੇ ਪੈਰ ਪਕੜ ਲਏ ਸਨ ਤਾਂ ਜੋ ਬੇਅਦਬੀ ਲਈ ਅੱਗੇ ਨਾ ਵੱਧ ਸਕਣ, ਤੇ ਰੁਕਨਦੀਨ ਹੀ ਅੱਗੇ ਪੁੱਜੇ ਸਨ, ਕਿਉਂਕਿ ਜੀਵਨ ਦੀ ਜੀਵ ਰੂਪੀ ਵਿਚਾਰ ਨੇ ਰੁਕਨਦੀਨ ਦੀ ਆਤਮਾ ਸਵੱਛ ਤੇ ਸ਼ੁੱਧ ਕਰ ਦਿੱਤੀ ਸੀ। ਇਸ ਲਈ ਵੱਡੇ ਕਾਜ਼ੀ ਦੇ ਦਿਲ 'ਚ ਬਹੁਤੀ ਨਹੀਂ ਪਰ ਥੋੜੀ ਸ਼ਰਧਾ ਜ਼ਰੂਰ ਪੈਦਾ ਹੋ ਚੁੱਕੀ ਸੀ। ਗੁਰਬਾਣੀ ਕਹੀ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਭਾਵ ਇਸ ਦਰਗਾਹ ਵਿੱਚ ਜੋ ਵੀ ਸ਼ਰਧਾ ਲੈ ਕੇ ਸੇਵਕ ਬਣ ਕੇ ਆਇਆ ਹੈ, ਉਹਨੇ ਮਨ ਵਾਂਛਤ ਫਲ ਪਾਏ ਤੇ ਸਫਲਤਾ ਪ੍ਰਾਪਤ ਕੀਤੀ ਹੈ। ਹੁਣ ਅੱਗੇ ਰੁਕਨਦੀਨ ਤੇ ਗੁਰੂ ਜੀ ਦਾ ਸੰਵਾਦ ਹੁੰਦਾ ਆਪਸ ਦੇ ਵਿੱਚ। ਕਹਿੰਦੇ ਰੁਕਨਦੀਨ ਜੀ ਨੇ ਆਪਣੇ ਸਾਥੀਆਂ ਤੋਂ ਵਿਛੜ ਕੇ ਜਿੱਥੇ ਹਜ਼ੂਰ ਸਾਹਿਬ ਹਜ਼ੂਰ ਬੈਠੇ ਕੀਰਤਨ ਕਰ ਰਹੇ ਸੀ, ਮਤਲਬ ਬਾਬਾ ਜੀ, ਉਹਨਾਂ ਕੋਲ ਜਾ ਕੇ ਪ੍ਰੇਮ ਸਹਿਤ ਅਸਲਾਮ ਵਾਲੇਕਮ ਬੁਲਾਈ, ਜਿਸ ਦੇ ਉੱਤਰ 'ਚ ਹਜ਼ੂਰ ਨੇ ਛੇਤੀ ਦੇ ਨਾਲ ਸਤਿ ਸ੍ਰੀ ਅਕਾਲ ਗੁਰੂ ਬਰ ਅਕਾਲ ਦਾ ਨਾਰਾ ਬੁਲੰਦ ਕੀਤਾ ਤੇ ਆਕਾਸ਼ ਵੱਲ ਕਰ ਕਮਲਾਂ ਨਾਲ ਇਸ਼ਾਰਾ ਵੀ ਕੀਤਾ। ਹੁਣ ਕਹਿੰਦੇ ਅਚੰਭਾਜਨਕ ਸਲਾਮ ਜਵਾਬ ਸੁਣ ਕੇ ਕਾਜ਼ੀ ਦੀ ਹੈਰਾਨੀ ਦੀ ਹੱਦ ਨਾ ਰਹੀ ਤੇ ਉਹਨੇ ਫੌਰਨ ਪ੍ਰਸ਼ਨ ਕੀਤਾ, ਫਲਾ ਅਲਾ ਲਾ ਮਜ਼ਹਬੂ, ਭਾਵ ਦੱਸੋ ਤੁਹਾਡਾ ਮਜ਼ਹਬ ਕੀ ਹੈ? ਤਾਂ ਅੱਗੋਂ ਕਹਿੰਦੇ ਦਇਆ ਦੇ ਸਾਗਰ ਸਤਿਗੁਰੂ ਨੇ ਫਰਮਾਇਆ, ਫਲਾ ਇਲਾ ਮਜ਼ਹਬ ਤਨ ਤਮੇ, ਭਾਵ ਮੈਂ ਖੁਦਾ ਦਾ ਬੰਦਾ, ਤਹਿਕੀਕ ਮੇਰਾ ਕੋਈ ਮਜ਼ਹਬ ਨਹੀਂ। ਹੁਣ ਕਹਿੰਦੇ ਇਹ ਉੱਤਰ ਸੁਣ ਕੇ ਉਹ ਕਹਿਣ ਲੱਗਾ, ਅਲ ਅਬਦੋਹੂ ਇਲਲ ਮਜ਼ਹਬ, ਭਾਵ ਯਾ ਹਜ਼ਰਤ, ਜੇ ਤੁਸੀਂ ਬੰਦੇ ਹੋ ਤਾਂ ਜ਼ਰੂਰ ਕਿਸੇ ਮਜ਼ਹਬ 'ਚ ਹੋਏਗਾ, ਕਿਉਂਕਿ ਦੁਨੀਆ ਦੇ ਮਜ਼ਹਬ ਬੰਦਿਆਂ ਲਈ ਹੀ ਨੇ। ਇਸ ਲਈ ਸੱਚ ਦੱਸੋ ਤੁਹਾਡਾ ਮਜ਼ਹਬ ਕੀ ਹੈ, ਕੌਣ ਹੋ, ਕਿੱਥੋਂ ਆਏ ਹੋ, ਤੁਹਾਡਾ ਇੱਥੇ ਆਉਣ ਦਾ ਮੁੱਖ ਮੰਤਵ ਕੀ ਹੈ ਤੇ ਸ਼ਰ੍ਹਾ ਮੁਹੰਮਦੀ ਤੋਂ ਉਲਟ ਗਾਣਾ ਵਜਾਣਾ ਕਿਉਂ ਕਰ ਰਹੇ ਹੋ?
ਮੈਂ ਸੁਣਿਆ ਹੈ ਕਿ ਕਾਬੇ ਤੋਂ ਤੁਸੀਂ ਆਪਣੀਆਂ ਪਰਕਰਮਾ ਵੀ ਕਰਾਈਆਂ ਨੇ, ਅਰਥਾਤ ਤੁਸੀਂ ਜੋ ਕੁਝ ਵੀ ਕੀਤਾ ਹੈ ਦੀਨ ਇਸਲਾਮ ਦੇ ਉਲਟ ਕੀਤਾ ਹੈ। ਇਸ ਕਰਕੇ ਮੱਕੇ ਦੀ ਇਸਲਾਮੀ ਦੁਨੀਆ 'ਚ ਹੈਰਾਨੀ ਫੈਲੀ ਹੋਈ ਹੈ। ਇੱਕ ਲੱਖ ਚੌਵੀ ਹਜ਼ਾਰ ਪੈਗੰਬਰਾਂ ਨੇ ਇਸ ਕਾਬੇ ਦੀ ਇਮਾਰਤ ਨੂੰ ਖੁਦਾ ਦਾ ਘਰ ਮੰਨਿਆ ਹੈ। ਇਮਾਮ ਸਾਹਿਬਾਨ ਤੇ ਨਬੀ ਕਰੀਮ ਨੇ ਗਾਉਣਾ ਵਜਾਉਣਾ ਹਰਾਮ ਦੱਸਿਆ ਹੈ, ਪਰ ਤੁਸੀਂ ਇਹ ਸਭ ਕੁਝ ਕੀਤਾ ਹੈ, ਇਸ ਦਾ ਕਾਰਨ? ਹੁਣ ਕਹਿੰਦੇ ਕਾਜ਼ੀ ਜੀ ਦੇ ਸਾਰੇ ਬਚਨ ਬੜੇ ਧੀਰਜ ਨਾਲ ਸੁਣ ਕੇ ਅਰਸ਼ੀ ਜ਼ੁਬਾਨ ਚ ਰਬਾਬ ਦੇ ਰਾਹੀਂ ਇਹ ਬਚਨ ਉਹਨਾਂ ਨੇ ਗਾ ਕੇ ਕਹੇ। ਰੁਕਨਦੀਨ ਅਖੀਰ ਕਮਰੁਜ਼ਮਾਨ ਫਲਾ ਤੈਸ਼ੀ ਵਾ ਅਕਤਾ ਬੁਲਾ ਮਾਨੀ ਈਨਾ ਮੁਲਕੋ ਆਸ਼ਰੀਫਾ ਤਹਿਸੀਲ ਅਰਸ਼ਾਦ ਲਾਸਾਨੀ ਨਤਾਕੁ ਫਿਦਰਨ ਓ ਅਕੀਦਨ ਕਵਾਫੀ ਹੁਮ ਮਰਤੇਬਾ ਤੁਮਵਾਨੀ ਮੁਜ਼ਾਵਰ ਮਗਾ ਤੋ ਯਾ ਨੂਰ ਆਨੀ ਬਰੂਹੀ ਸਾਤ ਤੋ ਮਲਕੂ ਫੌਦੀ ਮਵਾਜ਼ੀ ਹੁਮ ਅਲਾ ਹਾਮ ਉਸਮਾਨੀ। ਭਾਵ ਅਰਥ ਕਿ ਹੇ ਰੁਕਨਦੀਨ, ਤੂੰ ਮੱਕੇ ਦਾ ਵੱਡਾ ਕਾਜ਼ੀ ਤੇ ਕਾਬੇ ਦੇ ਜ਼ਿੰਮੇਦਾਰਾਂ ਚੋਂ ਹੈ, ਇਸਲਾਮੀ ਦੁਨੀਆ ਦਾ ਚੰਦਰਮਾ ਹੈ, ਤੇਰਾ ਫਤਵਾ ਵੀ ਸਾਰੀ ਇਸਲਾਮੀ ਦੁਨੀਆ 'ਚ ਚੱਲਦਾ ਹੈ, ਮੁਬਾਰਕ ਹੈ। ਪਰ ਦੁੱਖ ਹੈ ਕਿ ਹਕੀਕਤ ਤੋਂ ਤੇ ਅਕਲ ਤੋਂ, ਅੱਖਾਂ ਤੋਂ ਬਿਲਕੁਲ ਤੁਸੀਂ ਕੋਰੇ ਹੋ। ਤੁਹਾਡਾ ਮਾਣ ਅਭਿਮਾਨ ਤੁਹਾਨੂੰ ਸਮੇਤ ਆਪਣੇ ਮੁਲਕੀ ਭਰਾਵਾਂ ਦੇ ਮਕਸੂਦ ਉੱਤੇ ਨਹੀਂ ਪਹੁੰਚਾਵੇਗਾ। ਕਾਜ਼ੀ ਜੀ, ਬੰਦਿਆਂ ਦੀ ਇਬਾਦਤ ਤੇ ਤਾਬੇਦਾਰੀ ਤੁਹਾਨੂੰ ਨਾਰ ਜਹੰਨਮ, ਮਤਲਬ ਨਰਕਾਂ ਦੀ ਅੱਗ ਦਾ ਬਾਲਣ ਬਣਾਵੇਗੀ। ਖੁਦਾ ਦੇ ਬੰਦੇ ਬਣੋ ਤੇ ਨਰੋਲ ਤੌਹੀਦ ਦੀ ਪ੍ਰਸਤਿਸ਼ ਯਾਨੀ ਪੂਜਾ ਕਰੋ, ਜੋ ਤੁਹਾਡੀ ਨਿਜਾਤ ਮੁਕਤੀ ਦਾ ਮੂਲ ਕਾਰਨ ਹੈ। ਸਾਡੇ ਇੱਥੇ ਆਉਣ ਦਾ ਵੀ ਇਹੀ ਕਾਰਨ ਹੈ ਕਿ ਤੁਹਾਡੇ ਨਾਲ ਮਿਲ ਕੇ ਉਸ ਵਾਹਦਾਹੂ ਲਾ ਸ਼ਰੀਕ ਦੀ ਨਿਰੋਲਤਾ ਨੂੰ ਜਾਣ ਸਕੀਏ। ਤੌਹੀਦ ਤੌਹੀਦ ਦੀਆਂ ਬਾਗਾਂ ਦੇਣ ਨਾਲ ਸਫਲਤਾ ਨਹੀਂ, ਬਲਕਿ ਅਮਲ 'ਚ ਸਫਲਤਾ ਹੈ। ਇਨਸਾਨ ਦਾ ਪਹਿਲਾ ਫਰਜ਼ ਆਪਣੇ ਆਪ ਦੀ ਪਹਿਚਾਣ ਕਰਨੀ ਹੈ। ਆਪਣੇ ਆਪ ਦੀ ਪਹਿਚਾਣ ਤੋਂ ਉਪਰੰਤ ਕੁਝ ਹੋਰਨਾਂ ਲਈ ਵੀ ਸੋਚਣਾ ਹੈ, ਕਿਉਂਕਿ ਇਹ ਇਨਸਾਨ ਖਲਕਤ ਸ੍ਰਿਸ਼ਟੀ 'ਚ ਸਭ ਤੋਂ ਸ਼੍ਰੇਸ਼ਟ ਹੈ। ਹੁਣ ਕਰਤਾ ਨਾਨਕ ਸ਼ਾਹ ਫਕੀਰ ਕਹਿੰਦੇ ਲਿਖਦੇ ਨੇ ਕਿ ਹਜ਼ੂਰ ਤੇ ਕਾਜ਼ੀ ਜੀ ਦੇ ਦਰਮਿਆਨ ਉੱਤਰ ਪ੍ਰਸ਼ਨਾਂ ਰਾਹੀਂ ਸਾਰਾ ਦਿਨ ਲੰਘ ਗਿਆ ਤੇ ਆਪ ਨੇ ਦੱਸਿਆ ਵੀ ਕੁੱਲ ਉੱਤਰ ਪ੍ਰਸ਼ਨਾਂ ਦੀ ਗਿਣਤੀ ਤਿੰਨ ਸੌ ਸੱਠ ਦੀ ਹੋਈ ਸੀ। ਕਾਜ਼ੀ ਜੀ ਆਪਣੇ ਹਰ ਮਜ਼ਮੂਨ 'ਚ ਜ਼ਿਆਦਾਤਰ ਮਾਨਸਿਕ ਤਾਬਿਆਦਾਰੀ ਤੇ ਜ਼ੋਰ ਦਿੰਦੇ ਹੋਏ ਕਹਿੰਦੇ ਸਨ, ਸਾਡੇ ਸ਼ਰ੍ਹਾ, ਸਾਡੇ ਇਮਾਮ ਤੇ ਨਬੀਆਂ ਦਾ ਇੱਕ ਹੁਕਮ ਹੈ ਹਜ਼ੂਰ ਨਿਸ਼ਚੈ ਕਰਾਉਣ ਦੇ ਯਤਨ 'ਚ ਸਨ ਕਿ ਮਾਨਵ ਕੀ ਟੇਕ ਬਿਰਥੀ ਸਭ ਜਾਨ, ਮਨੁੱਖੀ ਟੇਕ ਵਿੱਚ ਸਫਲਤਾ ਨਹੀਂ ਹੈ। ਤੁਹਾਡਾ ਦੀਨ ਤੌਹੀਦ ਦਾ ਦਾਅਵੇਦਾਰ ਜ਼ਰੂਰ ਹੈ, ਪਰ ਹਕੀਕਤ ਇਹ ਹੈ ਕਿ ਦੀਨ ਤੌਹੀਦ ਦੀ ਸ਼ਿਰਕ ਦਾ ਵੱਡਾ ਦੋਸ਼ੀ ਹੈ। ਜੋ ਤੁਸੀਂ ਕਰਦੇ ਤੇ ਕਹਿੰਦੇ ਹੋ, ਉਸ ਨੂੰ ਤੁਹਾਡਾ ਕੁਰਾਨ ਮਜੀਦ ਵੀ ਤਸਲੀਮ ਨਹੀਂ ਕਰਦਾ। ਤੇ ਬਾਕੀ ਰਿਹਾ ਸਵਾਲ ਗਾਣੇ ਵਜਾਉਣੇ ਦਾ, ਤਾਂ ਇਹ ਵੀ ਸ਼ਰਈ ਮੌਲਾਣਿਆਂ ਦੀਆਂ ਘੜੀਆਂ ਹੋਈਆਂ ਕਹਾਣੀਆਂ ਨੇ। ਤੁਹਾਡੇ ਨਬੀ ਕਰੀਮ ਆਪ ਖੁਦ ਇਸ ਚੀਜ਼ ਦੇ ਸ਼ੌਕੀਨ ਸਨ ਤੇ ਉਹ ਹਮੇਸ਼ਾ ਇਹੋ ਜਿਹੀਆਂ ਮਹਿਫਿਲਾਂ ਬੜੇ ਪ੍ਰੇਮ ਨਾਲ ਵੇਖਿਆ ਕਰਦੇ ਸਨ। ਬਲਕਿ ਨਬੀ ਸਾਹਿਬ ਦੀ ਇਹ ਬੜੀ ਪ੍ਰਸਿੱਧ ਸਾਖੀ ਹੈ, ਜਿਹਦਾ ਜ਼ਿਕਰ ਹਦੀਸਾਂ 'ਚ ਵੀ ਆਇਆ ਹੈ ਵੀ ਇੱਕ ਵਾਰ ਕੁਰੈਸ਼ ਕਬੀਲੇ 'ਚ ਸ਼ਾਦੀ ਦੇ ਸਮੇਂ ਮੁਹੰਮਦ ਸਾਹਿਬ ਨੂੰ ਬੁਲਾਇਆ ਗਿਆ ਤੇ ਜਦੋਂ ਆਪ ਮਹਿਫਿਲ 'ਚ ਪੁੱਜੇ ਤਾਂ ਕੁੜੀਆਂ ਪਹਿਲਾਂ ਵਿਆਹ ਦੇ ਗੀਤ ਘੜਾ ਵਜਾ ਕੇ ਗਾ ਰਹੀਆਂ ਸਨ, ਪਰ ਮੁਹੰਮਦ ਸਾਹਿਬ ਨੂੰ ਵੇਖ ਕੇ ਦੀਨੀਆਤ ਗਾਉਣ ਲੱਗੀਆਂ। ਬਲਗੁਲ ਅਲਾ ਬਿਕਮਾਲਿਹੀ, ਕਸ਼ਾ ਫਿਜ਼ਾ ਬਿਜ਼ਮਾਲਿਹੀ, ਹਸਨ ਵਜ਼ਾ ਬੀ ਜ਼ਮਾਲਿਹੀ, ਸਲੂ ਅਲੈਹੂ ਵ ਆਲਿਹੀ। ਤਾਂ ਕਹਿੰਦੇ ਆਪ ਨੇ ਫੌਰਨ ਰੋਕ ਕੇ ਕੁੜੀਆਂ ਵੱਲ ਮੁਖਾਤਬ ਹੋ ਕੇ ਉਚੇਚ ਕੀਤੀ ਕਿ ਤੁਹਾਡੇ ਪਹਿਲੇ ਗੀਤਾਂ ਨਾਲ ਮੇਰਾ ਜ਼ਿਆਦਾ ਪ੍ਰੇਮ ਹੈ, ਜੋ ਪਹਿਲਾਂ ਗਾਉਂਦੀਆਂ ਸੀ ਉਹੀ ਗੀਤ ਸੁਣਾਓ, ਖੁਦਾ ਤੁਹਾਨੂੰ ਇੱਜ਼ਤ ਬਖਸ਼ੇਗਾ। ਤਾਂ ਬਾਬਾ ਜੀ ਨੇ ਕਿਹਾ, ਕਾਜ਼ੀ ਜੀ, ਵਿਆਹ ਦੇ ਗੀਤ ਗਾਉਣ ਵਾਲੀਆਂ ਤੀਵੀਆਂ ਲਈ ਤਾਂ ਨਬੀ ਪਾਕ ਇੱਜ਼ਤ ਦਿਵਾਉਣ ਦੀ ਸ਼ਫਾਇਤ ਕਰਦੇ ਭਰਦੇ ਨੇ, ਤੇ ਸਾਡੇ ਗਾਏ ਕੀਰਤਨ ਨੂੰ, ਜਿਸ 'ਚ ਨਰੋਲ ਉਸ ਕਾਦਰੇ ਮੁਤਲਕ ਦੀ ਸਿਫਤ ਹੈ, ਉਸ ਨੂੰ ਤੁਸੀਂ ਹਰਾਮ ਦੱਸ ਰਹੇ ਹੋ। ਇਹ ਕਿੱਥੋਂ ਦਾ ਇਨਸਾਫ ਹੈ ਕਾਜ਼ੀ ਜੀ? ਪਹਿਲਾਂ ਆਪਣੇ ਘਰ ਦੀ ਵਾਕਫੀ ਹਾਸਲ ਕਰੋ। ਤਾਂ ਹੁਣ ਕਹਿੰਦੇ ਇਹ ਅਤੀ ਗੁਪਤ ਗੱਲ ਸੁਣ ਕੇ ਉਸ ਕਾਜ਼ੀ ਦੀ ਗਰਦਨ ਨੀਵੀਂ ਹੋ ਗਈ ਤੇ ਪ੍ਰਾਰਥਨਾ ਰੂਪ ਹੋ ਕੇ ਹੱਥ ਜੋੜ ਕੇ ਉਹਨੇ ਬੇਨਤੀ ਕੀਤੀ, ਯਾ ਰੱਬੀ ਇਨਲ ਤਹਰਾਹੂ ਫਿਲ ਕਲਬੋਇਲ ਰੱਬ, ਭਾਵ ਯਾ ਹਜ਼ਰਤ, ਮੈਂ ਸੁਣਿਆ ਕਿ ਤੁਸੀਂ ਰੱਬ ਹੋ, ਮੈਨੂੰ ਤਾਕਤ ਦਿਓ ਕਿ ਮੈਂ ਆਪ ਜੀ ਨੂੰ ਚੰਗੀ ਤਰ੍ਹਾਂ ਪਛਾਣ ਸਕਾਂ। ਕਹਿੰਦੇ ਇਹ ਕੁਝ ਕਹਿੰਦੇ ਰੁਕਨਦੀਨ ਦੀ ਜ਼ੁਬਾਨ ਰੁਕ ਗਈ, ਭਰੇ ਹੋਏ ਨੇਤਰਾਂ ਨਾਲ ਹਜ਼ੂਰ ਦੇ ਚਰਨਾਂ ਤੇ ਸਿਰ ਰੱਖਤਾ। ਤਾਂ ਛੇਤੀ ਨਾਲ ਗੁਰੂ ਜੀ ਨੇ ਕਾਜ਼ੀ ਦੇ ਸਿਰ ਨੂੰ ਆਪਣੇ ਕਰ ਕਮਲਾਂ ਨਾਲ ਉਤਾਂਹ ਚੁੱਕ ਲਿਆ ਤੇ ਸਤ ਕਰਤਾਰ ਸਤ ਕਰਤਾਰ ਕਰਤਾਰ ਚਿੱਤ ਆਵੇ ਦਾ ਬਚਨ ਕਰਕੇ ਉਹਨਾਂ ਨੇ ਫਰਮਾਇਆ, ਕਾਜ਼ੀ ਜੀ, ਤੁਹਾਡਾ ਇਹ ਸਜਦਾ ਦਰਗਾਹ 'ਚ ਤਾਂ ਕਬੂਲ ਹੋ ਗਿਆ, ਪਰ ਜੋ ਸਾਥੀ ਤੁਹਾਡੇ ਨਾਲ ਆਏ ਸੀ ਉਹਨਾਂ ਨੂੰ ਜ਼ਰਾ ਵੇਖੋ, ਕਿਉਂਕਿ ਉਹਨਾਂ ਨੇ ਤੁਹਾਨੂੰ ਰਸਤੇ 'ਚ ਆਉਂਦਿਆਂ ਜੋ ਮਸ਼ਵਰੇ ਦਿੱਤੇ ਸੀ, ਜਿਨ੍ਹਾਂ ਤੇ ਅਮਲ ਉੱਪਰ ਉਹਨਾਂ ਨੂੰ ਯਕੀਨ ਸੀ, ਹੁਣ ਉਹ ਤੁਹਾਨੂੰ ਉਸ ਤੋਂ ਉਲਟ ਵੇਖ ਤੁਹਾਡੇ ਖਿਲਾਫ ਮਸ਼ਵਰੇ ਕਰ ਰਹੇ ਨੇ। ਮੁਮਕਿਨ ਹੈ ਵੀ ਸ਼ਹਿਰ 'ਚ ਦਾਖਲ ਹੋਣ ਤੋਂ ਪਹਿਲਾਂ ਤੁਹਾਡੇ ਤੇ ਕੋਈ ਵਾਰ ਨਾ ਕਰ ਦੇ, ਕਿਉਂ ਜੋ ਮੇਰੇ ਲਈ ਤਾਂ ਤੁਸੀਂ ਸਾਰਿਆਂ ਨੇ ਕੁਫਰ ਦਾ ਫਤਵਾ ਨਿਯਤ ਕੀਤਾ ਸੀ। ਕੁਫਰ ਦੀ ਸਜ਼ਾ ਦੇਣ ਦੀ ਥਾਂ ਤੁਸੀਂ ਸਿਜਦਾ ਕਰਤਾ, ਮੱਥਾ ਤਾਂ ਪ੍ਰਵਾਨ ਹੈ, ਪਰ ਇਹਨਾਂ ਲੋਕਾਂ ਤੋਂ ਆਪਣੀ ਮੁਕਤੀ ਦਾ ਯਤਨ ਕਰੋ। ਗੁਰੂ ਕਰਤਾਰ ਆਪਣੀ ਸ਼ਰਨ ਚ ਆਏ ਜੀਵ ਦੀ ਪ੍ਰੀਖਿਆ ਵੀ ਕਰ ਰਹੇ ਨੇ, ਭਾਵ ਭਾਂਡਾ ਟੁਣਕਾਇਆ ਜਾ ਰਿਹਾ ਹੈ। ਪਰ ਧੰਨ ਹਨ ਚਰਨ ਕਮਲ ਜਿਨ੍ਹਾਂ ਦੀ ਛੋਹ ਪ੍ਰਾਪਤ ਕਰਕੇ ਕਾਜ਼ੀ ਆਪਣੀ ਮਨੋਵਿਰਤੀ ਨੂੰ ਸਵੱਛ ਕਰ ਚੁੱਕੇ ਸੀ। ਮਿਹਰਾਂ ਦੀ ਪ੍ਰਾਪਤੀ ਵਾਲੇ ਹਿਰਦੇ ਯਾਨੀ ਰੁਕਨਦੀਨ ਨੇ ਉੱਠ ਕੇ ਆਪਣੇ ਸਾਥੀਆਂ ਵੱਲ ਵੇਖਿਆ ਤਾਂ ਸਮਝ ਗਿਆ ਵੀ ਵਾਕਈ ਉਹ ਲਾਲ ਪੀਲੇ ਹੋ ਕੇ ਦੰਦ ਕਰੀਚ ਰਹੇ ਨੇ। ਭਾਵ ਜੋਸ਼ੀਲੇ ਸੁਭਾਅ ਚ ਆ ਕੇ ਆਪਣੀਆਂ ਉਂਗਲਾਂ ਦੰਦਾਂ 'ਚ ਟੁੱਕ ਰਹੇ ਸੀ ਤੇ ਚਾਹੁੰਦੇ ਸੀ ਕਿ ਕਾਜ਼ੀ ਜਰਾ ਵੀ ਉਰੇ ਹੋਵੇ ਤਾਂ ਇੰਨੇ ਹੀ ਛੁਰੀਆਂ ਨਾਲ ਉਹਨਾਂ ਦਾ ਪੁਰਜ਼ਾ ਪੁਰਜ਼ਾ ਕਰ ਦੇਣ। ਤੇ ਧੰਨ ਸਤਿਗੁਰ ਸੂਰਮਾ, ਜਿਸ ਦਾ ਪਿਆਰ ਰੂਪੀ ਬਾਣ ਲੱਗਦਿਆਂ ਹੀ ਵੱਡੇ ਤੋਂ ਵੱਡਾ ਹੰਕਾਰੀ ਵੀ ਸ਼ਰਨੀ ਆ ਪੈਂਦਾ ਹੈ। ਬਾਬੇ ਦੀ ਸ਼ਰਨ ਪੈਂਦਿਆਂ ਹੀ ਕਹਿੰਦੇ ਕਾਜ਼ੀ ਦੀ ਇਹ ਹਾਲਤ ਹੋ ਗਈ, ਭੈ ਕਾਹੂ ਕੋ ਦੇਤ ਨਹੀਂ, ਨਹੀਂ ਪੈਮਾਨਤ ਆਨ। ਬੇਖੌਫ ਹੋ ਕੇ ਆਪਣੇ ਸਾਥੀਆਂ ਦੀ ਅੰਦਰਲੀ ਭਾਵਨਾ ਨੂੰ ਹਜ਼ੂਰ ਦੀ ਸ਼ਰਨ ਵੱਲ ਮੁਖਾਤਬ ਹੋ ਕੇ ਹੱਥ ਜੋੜ ਕੇ ਬੇਨਤੀ ਕੀਤੀ, ਯਾ ਹਜ਼ਰਤ, ਇਹਨਾਂ ਲੋਕਾਂ ਨੂੰ ਜੋ ਵਹਿਮ ਤੇ ਭੁਲੇਖਾ ਹੈ ਉਹਨੂੰ ਦੂਰ ਕਰਨ ਲਈ ਦੋ ਹੋਰ ਸਵਾਲ ਕਰਾਂਗਾ। ਗੁਸਤਾਖੀ ਮਾਫ ਫਰਮਾਓ ਤੇ ਇਹਨਾਂ ਦੇ ਉੱਤਰ ਦੇਣ ਦੀ ਕਿਰਪਾਲਤਾ ਕਰੋ। ਸਾਬਤ ਸੂਰਤ ਕੁਰਾਨ ਚੋਂ ਇਹ ਸ਼ੀਰਸ਼ਕ ਹੈ। ਕਾਜ਼ੀ ਰੁਕਨਦੀਨ ਸਾਥੀਆਂ ਦੇ ਕਹਿੰਦੇ ਭੈ ਚ ਨਹੀਂ ਆਏ, ਬਲਕਿ ਨਿਰੰਕਾਰੀ ਆਦਰਸ਼ ਨੂੰ ਧਾਰਨ ਕਰਕੇ ਉਹਨਾਂ ਦੇ ਭਰਮਾਂ ਨੂੰ ਦੂਰ ਕਰਾਉਣ ਹਿੱਤ ਪ੍ਰਾਰਥਨਾ ਕੀਤੀ, ਜਿਹਦੇ ਉੱਤਰ 'ਚ ਹਜ਼ੂਰ ਬਾਬਾ ਜੀ ਨੇ ਫਰਮਾਇਆ, ਕਾਜ਼ੀ ਜੀ, ਮੈਂ ਹਜ਼ਾਰਾਂ ਕੋਹ ਦੇ ਸਫਰੀ ਕਸ਼ਟਾਂ ਨੂੰ ਤੈਅ ਕਰਕੇ ਇੱਥੇ ਤੁਹਾਡੇ ਉੱਤਰਾਂ ਦੇ ਪ੍ਰਸ਼ਨ ਹੀ ਦੇਣ ਲਈ ਤੇ ਸਹੀ ਮਾਇਨਿਆਂ 'ਚ ਸਿੱਧੇ ਰਾਹ ਪਾਉਣ ਲਈ ਹੀ ਪੁੱਜਾਂ। ਬਗੈਰ ਕਿਸੇ ਸ਼ੱਕ ਸ਼ੁਬੇ ਦੇ ਤੁਸੀਂ ਆਪਣੇ ਸ਼ੰਕੇ ਨਿਵਰਤ ਕਰੋ। ਬਸ਼ੌਕ ਜਵਾਬਮ।
ਮਿਨ ਦਿਰਹਮ। ਹੁਣ ਪ੍ਰਸ਼ਨ ਕਰਦੇ ਨੇ ਉਹ ਕਿ ਸਾਡੇ ਨਬੀ ਅਲੈਹਿ ਸਲਾਤ ਵਸਲਾਮ ਨੇ ਮੁਸ਼ਹਿਰਿਆਂ ਦੇ ਵਾਲ ਨੱਕ ਦੇ ਹੇਠੋਂ ਤਿੰਨ ਉਂਗਲ ਭਰ ਘਟਾਉਣ ਦੀ ਆਗਿਆ ਕੀਤੀ ਸੀ। ਦਾੜ੍ਹੀ ਮੁੱਠ ਭਰ ਤੋਂ ਜ਼ਿਆਦਾ ਨਾ ਵਧਣ ਦੇਣ ਵਿੱਚ ਹੀ ਨਿਜ਼ਾਤ ਕੁੱਲੀ ਦੱਸੀ ਹੈ। ਸਿਰ ਦੇ ਵਾਲ ਛੱਤੇ ਦੀ ਸ਼ਕਲ 'ਚ ਗਰਦਨ ਤੱਕ ਤੇ ਜ਼ੇਰੇ ਬਗਲ ਤੇ ਜ਼ੇਰੇ ਨਾਫ ਹੋਏ ਵਾਲ ਮਤਲਬ ਘਟਾਉਣ ਦੀ ਤਾਕੀਦ ਕੀਤੀ ਹੈ। ਆਪ ਦੇ ਜਟਾ ਜੂਟ ਯਾਨੀ ਕੇਸਧਾਰੀ ਰਹਿਣ ਦਾ ਕੀ ਕਾਰਨ ਹੈ? ਤਾਂ ਹਜ਼ੂਰ ਬਾਬਾ ਜੀ ਸੁਣ ਕੇ ਮੁਸਕਰਾਏ ਤੇ ਫਰਮਾਇਆ, ਖੁਦਾ ਤੁਹਾਨੂੰ ਬੜੀ ਦੇਰ ਤੋਂ ਕਹਿ ਰਹੇ ਕਿ ਮਨੁੱਖਾਂ ਦੀ ਟੇਕ ਨਰਕਾਂ ਦਾ ਬਾਲਣ ਬਣਾਵੇਗੀ। ਖੁਦਾ ਦਾ ਹੁਕਮ ਮੰਨੋ ਤੇ ਉਸੇ ਦੀ ਬੰਦਗੀ ਕਰੋ। ਨਿਰੋਲ ਈਸ਼ਵਰੀ ਤਾਮੀਲ ਚ ਨਿਜ਼ਾਤ ਹੈ। ਖੁਦਾ ਦੀ ਵਾਹਿਦ ਪ੍ਰਸਤਸ਼ ਮੰਜ਼ਿਲ ਮਕਸੂਦ ਤੇ ਕਿਸੇ ਹੋਰ ਦੀ ਭਗਤੀ ਆਵਾਗਮਨ ਦੇ ਭਰਮਾਂ ਚ ਭਰਮਾਏਗੀ। ਤਾਂ ਰੁਕਨਦੀਨ ਨੇ ਹੱਥ ਜੋੜੇ, ਯਾ ਵਲੀ ਹਿੰਦ, ਮੈਨੂੰ ਨਹੀਂ ਪਤਾ ਖੁਦਾ ਦਾ ਸਹੀ ਹੁਕਮ ਕੀ ਹੈ, ਸੋਝੀ ਕਰਾਉਣ ਦੀ ਮਿਹਰ ਕਰੋ। ਤਾਂ ਗੁਰੂ ਜੀ ਹੱਸ ਕੇ ਕਹਿੰਦੇ ਨੇ, ਪੁਰਸ਼ਾ, ਤੇਰੇ ਲਈ ਸ਼ੋਭਨੀਕ ਤੇ ਦੀਨ ਇਸਲਾਮ ਲਈ ਖੁਦਾਈ ਕਲਾਮ ਕੁਰਾਨ ਮਜੀਦ ਹੈ। ਤਾਂ ਰੁਕਨਦੀਨ ਕਹਿੰਦੇ, ਯਾ ਮਜ਼ੀ ਬੁਧਾ ਹਵਾਤ, ਉਕਤ ਮਸਲੇ ਨੂੰ ਕੁਰਾਨ ਹੱਲ ਕਰਦਾ ਹੈ। ਤਾਂ ਗੁਰੂ ਜੀ ਕਹਿੰਦੇ, ਬਹੁਤ ਚੰਗੀ ਤਰ੍ਹਾਂ, ਬਲਕਿ ਸਪਸ਼ਟ ਰੂਪ 'ਚ। ਤਾਂ ਰੁਕਨਦੀਨ ਜੀ ਕਹਿੰਦੇ, ਮੈਂ ਕੁਰਾਨ ਦਾ ਹਾਫਿਜ਼ ਹਾਂ ਤੇ ਰੋਜ਼ ਦਾ ਵਜ਼ੀਫ ਮਤਲਬ ਪਾਠ ਕਰਨ ਵਾਲਾ, ਪਰ ਮੈਨੂੰ ਅਜੇ ਤੱਕ ਸਮਝ ਨਹੀਂ ਆਈ। ਕਿਰਪਾ ਦ੍ਰਿਸ਼ਟੀ ਦੁਆਰਾ ਇਹ ਭੇਦ ਪ੍ਰਗਟ ਕਰੋ ਤਾਂ ਜੋ ਅਰਬ ਦੇ ਲੋਕਾਂ ਨੂੰ ਵੀ ਹਦਾਇਤ ਦਾ ਰਾਹ ਮਿਲ ਸਕੇ ਤੇ ਦਰਗਾਹੇ ਈਜ਼ਦੀ ਤੋਂ ਖਲਾਸੀ ਪਾ ਸਕਣ। ਤਾਂ ਗੁਰੂ ਜੀ ਕਹਿੰਦੇ, ਦੇਖੋ ਸਿਪਾਰਾ, ਆਪ ਵੀ ਪੜ੍ਹੋ ਤੇ ਆਪਣੇ ਸਾਥੀਆਂ ਨੂੰ ਵੀ ਪੜ੍ਹਾਓ। ਤਾਂ ਰੁਕਨਦੀਨ ਅਦਬ ਸਹਿਤ ਉੱਠ ਕੇ ਸਾਥੀ ਲੋਕਾਂ ਨੂੰ ਕਹਿਣ ਲੱਗੇ, ਭਾਈ, ਤੁਹਾਡੇ ਦਿਲਾਂ 'ਚ ਜੋ ਇਹ ਵਹਿਮ ਹੈ ਕਿ ਹਿੰਦੀ ਲੋਕ ਸੁੰਨਤ ਨਬਵੀ ਤੋਂ ਮਹਿਰੂਮ ਕਿਉਂ ਨੇ ਤੇ ਜਟਾ ਜੂਟ ਮਤਲਬ ਕੇਸਧਾਰੀ ਕਿਉਂ ਨਹੀਂ, ਸੁਣੋ, ਇਹ ਫੈਸਲਾ ਕੁਰਾਨੇ ਮਜੀਦ ਖੁਦਾਵੰਦ ਕਰੀਮ ਦੀ ਕਲਾਮੇ ਪਾਕ ਖੁਦ ਕਰਦੇ ਨੇ। ਵਾ ਆਤਿਮੂ ਅਲ ਹਜ਼ਾ ਵਾਲਾ ਉਮਰ ਤਫੈਨ ਉਹਸਿਰਤੁਮ ਫਮਾ ਅਸਤੈਸਰਾ ਮਿਨ ਲਹੁਦਾ ਵਲਾ ਲਹਿਕੂ ਰੂਊਸਕੁਮ। ਭਾਵ ਅਰਥ ਕਿ ਖੁਦਾ ਦੇ ਘਰ ਵੱਲ ਹੱਜ ਨੂੰ ਜਾਣ ਵਾਲੇ ਮੁਸਲਮਾਨਾਂ ਦੇ ਲਈ ਕੇਸ ਰੱਖਣੇ ਬਹੁਤ ਜ਼ਰੂਰੀ ਨੇ। ਹੱਜ ਜੋ ਮੁਸਲਮਾਨੀ ਬੁਨਿਆਦ ਹੈ, ਰੂਹਾਨੀ ਜੀਵਨ ਦਾ ਆਗਾਜ਼ ਹੈ। ਜਿਸ ਤਰ੍ਹਾਂ ਈਸਾਈਆਂ ਲਈ ਬਪਤਿਸਮਾ, ਹਿੰਦੂਆਂ ਲਈ ਯੱਗਯੋਪਵੀਤ, ਸਿੱਖਾਂ ਲਈ ਅੰਮ੍ਰਿਤ, ਇਸੇ ਤਰ੍ਹਾਂ ਮੁਸਲਮਾਨਾਂ ਲਈ ਰੂਹਾਨੀ ਜੀਵਨ ਦੇ ਆਰੰਭ ਹੋਣ ਦਾ ਮੁੱਖ ਸਮਾਂ ਹੱਜ ਹੈ। ਜਿਸ ਸਮੇਂ ਬਾਰੇ ਹਦਾਇਤ ਕੁਰਾਨੀ ਹੈ ਕਿ ਜਟਾਜੂਟ ਮਤਲਬ ਕੇਸਧਾਰੀ ਹੋ ਕੇ ਹੱਜ ਦੀਆਂ ਸ਼ਰਤਾਂ ਨੂੰ ਪੂਰਾ ਕਰੋ ਤੇ ਵਾਲ ਮੁਨਾਉਣ ਦੀ ਕਹਿੰਦੇ ਸਖਤ ਮਨਾਹੀ ਹੈ। ਬਰਾਏ ਨਾਮ ਮੁਸਲਮਾਨ ਭਾਵੇਂ ਕਿਸੇ ਹੀ ਹਾਲਤ 'ਚ ਰਹਿਣ, ਪਰ ਜੋ ਪੱਕੇ ਤੇ ਕੱਟੜ ਮੁਸਲਮਾਨ ਨੇ ਤੇ ਇਸਲਾਮ ਤੋਂ ਜਾਣੂ ਨੇ, ਜੋ ਮੁਸਲਮਾਨ ਆਪਣਾ ਆਪ ਖੁਦਾ ਨੂੰ ਦੇ ਚੁੱਕੇ ਨੇ, ਉਹਨਾਂ ਦਾ ਫਰਜ਼ ਹੋ ਜਾਂਦਾ ਹੈ ਕਿ ਸਾਬਤ ਸੂਰਤ ਦਸਤਾਰ ਸਿਰਾ ਵੇਦਕ ਕਥਨ ਅਨੁਸਾਰ ਮੁੱਕੇ ਸ਼ੂ ਸਰਨੀ ਨਾਹਾ ਕੇਸ਼ਾ ਨਾ ਸੀਰਸ਼ ਰਹਿਣ। ਬਾਬੇ ਤਾਰੇ ਚਾਰ ਚੱਕ। ਜਦੋਂ ਬਾਬਾ ਜੀ ਦੇ ਮੁਖਾਰਬਿੰਦ ਚੋਂ ਮੱਕੇ ਦੇ ਮੁਲਾਣਿਆਂ ਨੇ ਗੁਪਤ ਭੇਦ ਦੀ ਗੱਲ ਸੁਣੀ ਤਾਂ ਸਾਰੇ ਦੇ ਸਾਰੇ ਕਹਿੰਦੇ ਅਦਬ ਚ ਆ ਗਏ ਤੇ ਰੁਕਨਦੀਨ ਇਸ ਝੁਕਾਅ ਨੂੰ ਵੇਖ ਕੇ ਬਹੁਤ ਖੁਸ਼ ਹੋਏ ਤੇ ਹਜ਼ੂਰ ਦੇ ਚਰਨਾਂ 'ਚ ਕਹਿਣ ਲੱਗੇ, ਯਾ ਹਜ਼ਰਤ, ਇਹਨਾਂ ਲੋਕਾਂ ਨੂੰ ਕੁਝ ਤਾਂ ਸਮਝ ਆ ਗਈ ਹੈ, ਇਸ ਲਈ ਇੱਕ ਭੇਤ ਵਾਲੀ ਗੱਲ ਹੋਰ ਹੈ, ਉਹਦੇ ਭੇਦ ਨੂੰ ਵੀ ਪ੍ਰਗਟ ਕਰਕੇ ਭਰਮਾਂ ਤੋਂ ਰਹਿਤ ਕਰੋ। ਇਸ ਲਈ ਇੱਕ ਪ੍ਰਸ਼ਨ ਹੋਰ ਹੈ ਕਿ ਹਜ਼ਰਤ ਇਬਰਾਹਿਮ ਪੈਗੰਬਰ ਤੋਂ ਲੈ ਕੇ ਮੁਹੰਮਦ ਸਾਹਿਬ ਤੱਕ ਜਿਤਨੇ ਵੀ ਪੈਗੰਬਰ ਆਏ ਨੇ, ਉਹਨਾਂ ਨੇ ਖਾਨਾ ਕਾਬੇ ਦੀ ਇਮਾਰਤ ਨੂੰ ਖੁਦਾ ਦਾ ਘਰ ਤਸਲੀਮ ਕੀਤਾ ਹੈ। ਆਪ ਨੇ ਇਸ ਦੀ ਨਿਰਾਦਰੀ ਕੀਤੀ ਹੈ। ਸਾਰੀ ਰਾਤ ਕਾਬੇ ਦੀ ਦੀਵਾਰ ਨਾਲ ਪੈਰ ਲਾ ਕੇ ਸੁੱਤੇ ਰਹੇ ਹੋ, ਇਹਦਾ ਕੀ ਕਾਰਨ ਹੈ? ਖਾਨਾ ਕਾਬੇ ਦਾ ਖੰਡਰ ਕੁਰਾਨ ਚ ਇਹ ਸ਼ੀਰਸ਼ਕ ਦੇ ਅਧੀਨ ਲਿਖਿਆ ਹੈ। ਜਦ ਰੁਕਨਦੀਨ ਨੇ ਦੇਖਿਆ ਕਿ ਪਿਛਲੇ ਸਮਾਚਾਰਾਂ ਤੇ ਦੀਨਿਆਤ ਦੀਆਂ ਤਰੁੱਟੀਆਂ ਮੁਲਾਣਿਆਂ ਦੇ ਪਾਏ ਭੁਲੇਖਿਆਂ ਨੂੰ ਹਜ਼ੂਰ ਨੇ ਬੜੀ ਦਲੇਰੀ ਤੇ ਸਿਆਣਪ ਨਾਲ ਦੂਰ ਕੀਤਾ ਤੇ ਜਨਤਾ ਦੇ ਉੱਤੇ ਵੀ ਕਾਫੀ ਅਸਰ ਪੈ ਚੁੱਕਿਆ ਹੈ, ਤਾਂ ਕਹਿੰਦੇ ਮੌਕਾ ਦੇਖ ਕੇ ਕਾਬੇ ਦੇ ਕੀਤੇ ਪ੍ਰਸ਼ਨ ਦੇ ਵੇਰਵੇ ਨੂੰ ਸਮਝਣ ਦਾ ਯਤਨ ਕੀਤਾ। ਤੇ ਇਸ ਵਕਤ ਸੰਧਿਆ ਦਾ ਵੇਲਾ ਸੀ। ਸ਼ਹਿਰੀ ਜਨਤਾ ਵੀ ਤਮਾਸ਼ਬੀਨੀ ਦੀ ਅਵਸਥਾ 'ਚ ਬਹੁਤ ਸਾਰੀ ਇਕੱਠੀ ਹੋ ਚੁੱਕੀ ਸੀ ਤੇ ਸਭ ਦੀ ਤਵੱਜੋ ਇਸ ਪਾਸੇ ਲੱਗ ਚੁੱਕੀ ਸੀ ਕਿ ਕਾਬੇ ਸੰਬੰਧੀ ਕੀ ਫਰਮਾਉਣਗੇ। ਹੁਣ ਕਹਿੰਦੇ ਹਿਮਾਲਿਆ ਵਾਂਗ ਅਡੋਲ ਬੈਠੇ ਗੁਰੂ ਜੀ ਨੇ ਬੜੇ ਪਿਆਰ ਨਾਲ ਕਾਜ਼ੀ ਜੀ ਨੂੰ ਕਿਹਾ, ਇਹ ਵੀ ਉਸੇ ਤਰ੍ਹਾਂ ਹੈ ਕਿ ਤੁਹਾਡਾ ਕਿਰਾਂ ਕੁਰਾਨ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਕੋਠੇ ਜਾਂ ਇਮਾਰਤ ਨੂੰ ਖੁਦਾ ਦਾ ਘਰ ਮੰਨਿਆ ਜਾਵੇ।
ਕੁਰਾਨ ਮਜੀਦ ਹੀ ਤੁਹਾਡੇ ਨਿਸ਼ਚੇ ਦਾ ਖੰਡਨ ਕਰਦਾ ਹੈ। ਨਹਿਨੁ ਅਕਰਬੂ ਇਲੈਹਿ ਮਿਨ ਹਬਲਿਲ ਵਰੀਦ, ਭਾਵ ਖੁਦਾਵੰਦ ਕਰੀਮ ਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਸਾਫ਼ ਕਹਿ ਦਿੱਤਾ ਸੀ ਕਿ ਮੈਂ ਕੋਠਿਆਂ ਮਕਾਨਾਂ ਵਿੱਚ ਨਹੀਂ ਹਾਂ, ਬਲਕਿ ਮੈਂ ਹਰ ਇੱਕ ਇਨਸਾਨ ਦੀ ਸ਼ਾਹ ਰਗ ਦੀ ਨਾੜੀ ਤੋਂ ਵੀ ਨੇੜੇ ਹਾਂ। ਯਥਾ ਗੁਰਵਾਕ ਪੁਹਪ ਮਧ ਜਿਉ ਸਾ ਬਾਸ ਬਸਤ ਹੈ ਮੁਕਰ ਮਾਹੇ ਜਿਸ ਛਾਈ, ਤੈਸੇ ਹੀ ਹਰੀ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਕਹਿੰਦੇ ਉਪਰੋਕਤ ਆਇਤ ਕੁਰਾਨੀ ਨੂੰ ਸੁਣਦੇ ਸਾਰ ਇੱਕ ਰੁਕਨਦੀਨ ਹੀ ਨਹੀਂ ਬਲਕਿ ਜਿਤਨੇ ਵੀ ਹਾਜ਼ਰੀਨ ਸਭਾ ਸਨ, ਅਦਬ ਚੁੱਕ ਕੇ ਮਰਹਬਾ ਯਾਨੀ ਜੀ ਆਇਆਂ ਨੂੰ, ਲਬੈਕ ਜਜ਼ਾਕ ਹਮੁੱਲਾਹ ਤਾਲਾ ਦੇ ਆਵਾਜ਼ੇ ਚਾਰ ਚਫੇਰੇ ਤੋਂ ਆਉਣ ਲੱਗੇ ਤੇ ਸਾਰੇ ਮੱਕੇ 'ਚ ਦਹਾਈ ਫਿਰ ਗਈ ਕਿ ਮੱਕੇ ਦੇ ਵੱਡੇ ਕਾਜ਼ੀ ਨੇ ਸਮੇਤ ਆਪਣੇ ਸਾਥੀ ਕਾਜ਼ੀਆਂ ਮੌਲਾਣਿਆਂ ਦੇ ਨਾਨਕ ਸ਼ਾਹ ਫਕੀਰ ਦੀ ਮੁਰਸ਼ਿਦਗੀ ਹਾਸਲ ਕਰ ਲਈ ਹੈ। ਹੁਣ ਇਹ ਸੁਣ ਕੇ ਕਹਿੰਦੇ ਦੀਨ ਦੇ ਲੋਕਾਂ 'ਚ ਬੜੀ ਚਰਚਾ ਹੋਣ ਲੱਗੀ। ਤਾਂ ਸਾਧ ਸੰਗਤ ਜੀ, ਇੱਥੇ ਹੀ ਆਪਾਂ ਅੱਜ ਦੇ ਸਵਾਧਿਆਇ ਦਾ ਅੰਤ ਕਰਦੇ ਹਾਂ। ਹੁਣ ਅੱਗੇ ਇਹ ਕੰਟੀਨਿਊ ਚੱਲੂਗਾ, ਹਲੇ ਚੈਪਟਰ ਕਾਫੀ ਲੰਬਾ ਹੈ ਅਧਿਆਇ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਇਹਨੂੰ ਪੂਰਾ ਕਰਾਂਗੇ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣ ਰਹੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗ ਰਿਹਾ ਹੈ ਤਾਂ ਹੋਰਨਾਂ ਸਾਥੀਆਂ ਨਾਲ ਵੀ ਜ਼ਰੂਰ ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਹਾਈਪ ਕਰੋ। ਜਲਦੀ ਹੀ ਆਪਾਂ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।